ਹੈਲੋ ਐਵਰੀਵਨ, ਤੇ ਅੱਜ ਦੀ ਸਪੈਸ਼ਲ ਜਿਹੜੀ ਸਰਦੀਆਂ ਸਪੈਸ਼ਲ ਰੈਸਿਪੀ ਹੈ, ਇਹ ਫੁੱਲ ਵੀਡੀਓ ਜਿਹੜੀ ਹੈ YouTube channel ਤੇ ਅਵੇਲੇਬਲ ਹੈ ਤੇ ਅੱਜ ਕੱਲ੍ਹ YouTube ਦੇ ਇਸ ਸ਼ਾਰਟਸ ਦੇ ਉੱਤੇ ਤੁਹਾਨੂੰ ਇੱਕ ਲਿੰਕ ਸ਼ੋ ਹੋ ਜਾਏਗਾ। ਉੱਤੇ ਕਲਿੱਕ ਕਰਕੇ ਤੁਸੀਂ ਫੁੱਲ ਵੀਡੀਓ ਰੈਸਿਪੀ, ਕਿਹੜੀ ਰੇਸ਼ੋ ਕਿੰਨੀ ਰੱਖਣੀ ਹੈ ਤੇ ਕਿਸ ਤਰੀਕੇ ਨਾਲ ਜਿਹੜਾ ਆਪਾਂ ਇਹ ਬਰਫੀ ਬਣਾਉਣੀ ਹੈ, ਤਾਂ ਫਿਰ ਤੁਸੀਂ ਇਹਨੂੰ ਪ੍ਰੋਪਰ ਜਿਹੜਾ ਆ ਦੇਖ ਕੇ ਕੈਲਕੂਲੇਸ਼ਨਸ ਦੇ ਨਾਲ ਇਹਨੂੰ ਬਣਾਓ। ਚਾਹੇ ਇਹਨੂੰ ਲੱਡੂ ਦੀ ਫਾਰਮ 'ਚ ਬਣਾ ਲਓ, ਬਰਫੀ ਬਣਾ ਲਓ ਤੇ ਚਾਹੇ ਅਗਰ ਪੰਜੀਰੀ ਦੀ ਤਰ੍ਹਾਂ ਬਣਾਉਣਾ ਤਾਂ ਫਿਰ ਚਾਸ਼ਨੀ ਬਣਾਉਣ ਦੀ ਲੋੜ ਨਹੀਂ, ਸੁੱਕੀ ਸ਼ੱਕਰ ਜਾਂ ਗੁੜ ਹੀ ਪਾ ਸਕਦੇ ਹੋ ਤਾਂ ਪੰਜੀਰੀ ਦੀ ਤਰ੍ਹਾਂ ਵੀ ਬਣ ਜੂਗੀ। ਜਿਹੜੀ ਫਾਰਮ 'ਚ ਤੁਹਾਡੇ ਘਰ ਦੇ, ਤੁਹਾਡੀ ਫੈਮਿਲੀ ਪਸੰਦ ਕਰਦੀ ਹੈ, ਤੁਸੀਂ ਪਸੰਦ ਕਰਦੇ ਹੋ, ਉਸ ਉਸ ਫਾਰਮ 'ਚ ਇਹਨੂੰ ਬਣਾਓ। ਹੁਣ ਜਿਵੇਂ ਕਿ ਮੈਂ ਬਣਾਈ ਸੀ ਬਰਫੀ, ਇਹ ਹੁਣ ਮਿਲਕ ਕੇਕ ਦੀ ਤਰ੍ਹਾਂ ਵੀ ਟੇਸਟ ਆਇਆ ਇਹਦਾ, ਔਰ ਜਿਹੜਾ ਉਹ ਤੁਸੀਂ ਆਪ ਹੀ ਬਣਾਓਗੇ ਤਾਂ ਤੁਹਾਨੂੰ ਪਤਾ ਲੱਗ ਜਾਣਾ। ਸੋ ਫੁੱਲ ਵੀਡੀਓ ਵਾਸਤੇ ਜਿਹੜਾ ਆ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਸ਼ੇਅਰ ਵੀ ਕਰ ਲਓ ਤਾਂ ਕਿ ਤੁਹਾਨੂੰ ਜਿਹੜੀਆਂ ਅਪਡੇਟਸ ਮਿਲਦੀਆਂ ਰਹਿਣ। ਤੇ ਮਿਲਦੇ ਹਾਂ ਵਿਦ ਫੁੱਲ ਰੈਸਿਪੀ।